ਦਲਿਤਾਂ ਗਰੀਬਾਂ ਲਈ ਆਉਣ ਵਾਲੇ ਦਿਨਾਂ 'ਚ ਬਹੁਤ ਵੱਡੀਆਂ ਵੱਡੀਆਂ ਸਕੀਮਾਂ। ਪੈਸੇ ਤੁਹਾਡੇ ਨੇ, ਪੈਸੇ ਤੁਹਾਨੂੰ ਹੀ ਦੇਣੇ ਨੇ। ਮੈਂ ਕੋਈ ਮਸ਼ੀਨ ਨਹੀਂ ਹੈਗੀ ਮੇਰੇ ਕੋਲੇ ਕਿ ਮੈਂ ਛਾਪ ਕੇ ਤੁਹਾਨੂੰ ਦਿੰਨਾ। ਟੈਕਸ ਲੈਂਦੇ ਆ ਤੁਹਾਡੇ ਤੋਂ, ਉਹੀ ਟੈਕਸ ਸਹੂਲਤਾਂ ਦੇ ਰੂਪ 'ਚ ਵਾਪਸ ਦੇਣਾ, ਇਹ ਸਰਕਾਰ ਦਾ ਕੰਮ ਹੁੰਦਾ ਹੈ। 6 ਮਹੀਨਿਆਂ ਦੇ ਵਿੱਚ ਵਿੱਚ ਆਉਣ ਵਾਲੇ 6 ਮਹੀਨਿਆਂ 'ਚ, 6 ਨਹੀਂ ਤਾਂ ਸਾਲ ਲਾ ਲਓ, ਮੈਂ ਇਹ ਮਜਬੂਰੀਆਂ ਨੂੰ ਮਰਜ਼ੀ 'ਚ ਬਦਲ ਦੂੰਗਾ। ਤੁਹਾਡੀ ਮਰਜ਼ੀ ਹੋਊਗੀ, ਪ੍ਰਾਈਵੇਟ 'ਚ ਇਲਾਜ ਕਰਾਉਣਾ ਪ੍ਰਾਈਵੇਟ 'ਚ ਕਰਾ ਲਓ, ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ। ਮਸ਼ੀਨਾਂ ਵੀ ਉਹੀ, ਡਾਕਟਰ ਵੀ ਉਸ ਵੱਧ ਕੁਆਲੀਫਾਈਡ ਤੇ ਨਾਲ ਸਟਾਫ ਵੀ, ਕਲੀਨੈਸ ਵੀ, ਸਭ ਕੁਝ ਤੁਹਾਡੀ ਮਰਜ਼ੀ ਹੈ। ਪ੍ਰਾਈਵੇਟ 'ਚ ਇਲਾਜ ਕਰਾਉਣਾ ਪ੍ਰਾਈਵੇਟ 'ਚ ਕਰਾ ਲਓ, ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ। ਉਧਰ ਪੈਸੇ ਲੱਗਣਗੇ ਟੈਸਟਾਂ ਦੇ, ਇੱਧਰ ਪੈਸੇ ਵੀ ਨਹੀਂ ਲੱਗਣਗੇ। ਸਕੂਲ ਇੰਨੇ ਸ਼ਾਨਦਾਰ ਬਣਾ ਦੂੰਗਾ ਸਾਰੀ ਟੀਮ ਨਾਲ ਮਿਲ ਕੇ, ਤੁਹਾਡੇ ਸਹਿਯੋਗ ਨਾਲ, ਤੁਹਾਨੂੰ ਪੁੱਛ ਕੇ। ਸਕੂਲ ਇੰਨੇ ਸ਼ਾਨਦਾਰ ਹੋਣਗੇ ਕਿ ਤੁਹਾਡੀ ਮਰਜ਼ੀ ਹੋਊਗੀ, ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪਰ ਉਧਰ ਫੀਸ ਲੱਗਦੀ ਹੈ, ਇੱਧਰ ਫੀਸ ਵੀ ਨਹੀਂ ਲੱਗਣੀ ਸਰਕਾਰੀ ਵਾਲੇ ਪਾਸੇ। ਇਹ ਮੈਂ ਮਜਬੂਰੀਆਂ ਮਰਜ਼ੀ 'ਚ ਬਦਲਣੀਆਂ ਚਾਹੁੰਦਾ ਜੀ। ਪੜ੍ਹੋ, ਟੈਸਟ ਕਲੀਅਰ ਕਰੋ, ਵੱਧ ਤੋਂ ਵੱਧ ਨੰਬਰ ਲਓ, ਮੈਰਿਟ 'ਚ ਆ ਗਏ, ਕਿਤੇ ਜਾਣ ਦੀ ਲੋੜ ਨਹੀਂ। ਤੁਹਾਡੇ ਘਰੇ ਚਿੱਠੀ ਆਊਗੀ ਸਰਕਾਰ ਦੀ ਕਿ ਆ ਜਾ ਭਾਈ, ਫਲਾਨੀ ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਆ, ਆ ਜਾ, ਤੇਰੀ ਨੌਕਰੀ ਪੱਕੀ ਹੋਊਗੀ। UPSC ਦੇ ਸੈਂਟਰ ਖੋਲ ਰਹੇ ਹਾਂ 8, ਸ਼ਾਨਦਾਰ ਬਿਲਡਿੰਗ ਹੋਊਗੀ, ਰਹਿਣ ਦਾ ਪ੍ਰਬੰਧ ਹੋਊਗਾ, ਹੋਸਟਲ ਹੋਊਗਾ, ਉੱਥੇ ਪੜ੍ਹੋ, ਪੜ੍ਹ ਕੇ ਕੋਚਿੰਗ ਲਓ, UPSC ਦੀ ਕੋਚਿੰਗ ਲਓ, DC ਬਣ ਕੇ ਨਿਕਲੋ, SSP ਬਣ ਕੇ ਨਿਕਲੋ, ਵੱਡੇ ਵੱਡੇ ਅਫਸਰ ਬਣ ਕੇ ਨਿਕਲੋ, ਵੱਡੀ ਪੜ੍ਹਾਈ ਕਰੋ। ਕਦੇ ਕਿਸੇ ਵਿਰੋਧੀ ਪਾਰਟੀ ਵਾਲੇ ਨੇ ਦੱਸਿਆ ਕਿ 829 ਮੁਹੱਲਾ ਕਲੀਨਿਕ ਬਣ ਗਏ ਜਿੱਥੇ 1.5 ਕਰੋੜ ਬੰਦਾ ਦਵਾਈਆਂ ਲੈ ਕੇ ਠੀਕ ਹੋ ਗਿਆ? ਕਦੇ ਦੱਸਿਆ ਕਿਸੇ ਨੇ? ਕਿਸੇ ਨੇ ਦੱਸਿਆ ਕਿ ਆਪਾਂ ਪਾਵਰ ਪਲਾਂਟ, ਥਰਮਲ ਪਲਾਂਟ, ਆਮ ਤੌਰ ਤੇ ਸਰਕਾਰਾਂ ਵੇਚਦੀਆਂ ਹੁੰਦੀਆਂ ਨੇ ਪ੍ਰਾਈਵੇਟ ਵਾਲਿਆਂ ਨੂੰ, ਅਸੀਂ ਪ੍ਰਾਈਵੇਟ ਵਾਲਿਆਂ ਤੋਂ ਇੱਕ ਥਰਮਲ ਪਲਾਂਟ ਜਿਹੜਾ ਗੋਇੰਦਵਾਲ ਸਾਹਿਬ ਵਾਲਾ, ਉਹਦਾ ਨਾਮ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਰੱਖਿਆ, ਉਹ ਖਰੀਦ ਲਿਆ। ਕਦੇ ਦੱਸਿਆ ਤੁਹਾਨੂੰ ਕਿਸੇ ਨੇ? 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਜੀ, ਤੁਹਾਡੇ ਚੋਂ ਵੀ ਬਹੁਤ ਸਾਰਿਆਂ ਦਾ ਆਉਂਦਾ ਹੋਣਾ। ਕਦੇ ਇਹਨਾਂ ਨੇ ਦੱਸਿਆ ਵੀ 400 ਕਿੱਲਾ ਉਹਦੇ ਨਾਲ ਆਪਾਂ ਨੂੰ ਫ੍ਰੀ ਵੀ ਆ ਗਿਆ, 400 ਏਕੜ ਜ਼ਮੀਨ ਆ ਗਈ, ਉੱਥੇ ਆਪਾਂ ਸੋਲਰ ਲਾਵਾਂਗੇ। ਹੁਣ ਇੱਕ CM window ਬਣਾ ਰਹੇ ਹਾਂ, ਹਰ DC ਦੇ ਦਫ਼ਤਰ 'ਚ ਇੱਕ ਇੱਕ ਮੁੱਖ ਮੰਤਰੀ ਦਾ ਦਫ਼ਤਰ ਵੀ ਹੋਊਗਾ, ਉੱਥੇ ਅਫਸਰ ਬੈਠਣਗੇ, ਜਿਹੜੇ ਜਿਹੜੇ ਕੰਮ ਉਹਨਾਂ ਦੇ ਆਉਣਗੇ ਉਹ ਸ਼ਾਮ ਤੱਕ ਮੇਰੇ ਕੋਲੇ ਹੋਣਗੇ। ਅਗਲੇ ਦਿਨ ਮੁੱਖ ਮੰਤਰੀ ਦਫ਼ਤਰ 'ਚ ਉਸ ਬੰਦੇ ਨੂੰ ਫੋਨ ਜਾਊਗਾ ਕਿ ਕੱਲ ਤੂੰ ਆਹ ਫਲਾਨਾ ਅਰਜ਼ੀ ਦੇ ਕੇ ਆਇਆ ਸੀ, ਇਹ ਤੇਰਾ ਡਿਪਾਰਟਮੈਂਟ ਨੂੰ ਭੇਜਤਾ, 2 ਦਿਨਾਂ ਦੇ ਵਿੱਚ ਵਿੱਚ ਕੰਮ ਹੋ ਜਾਊਗਾ। ਜੇ ਕੋਈ ਕਾਗਜ਼ ਪੱਤਰ ਦੀ ਬਾਅਦ ਘਾਟ ਹੈ, ਤੈਨੂੰ ਦੁਬਾਰੇ ਫੋਨ ਕਰਕੇ ਮੰਗਾ ਲਾਂਗੇ। ਇਸ ਕਰਕੇ ਤੂੰ ਬਿਲਕੁਲ ਨਿਸ਼ਚਿੰਤ ਰਹਿ, ਤੇਰਾ ਕੰਮ ਹੋ ਜਾਊਗਾ, ਤੈਨੂੰ ਚੰਡੀਗੜ੍ਹ ਆਉਣ ਦੀ ਲੋੜ ਨਹੀਂ। 2.25 ਸਾਲ, 2.5 ਸਾਲ ਹੋ ਗਏ, ਕਦੇ 1 ਰੁਪਈਏ ਦੀ ਮੇਰੇ ਤੇ ਕੋਈ ਇਲਜ਼ਾਮ ਲੱਗਿਆ ਹੋਵੇ? ਕਿਉਂਕਿ ਮੈਂ ਇਸ ਕੰਮ 'ਚ ਹੈ ਹੀ ਨਹੀਂ ਜੀ, ਮੇਰਾ ਤਾਂ ਇਹ ਪਾਸਾ ਹੀ ਹੈ ਨਹੀਂ। ਸੋ ਮੈਂ ਤਾਂ ਇਸ 'ਚ ਵੀ ਜੇ ਤੁਹਾਨੂੰ ਕਦੇ ਇਸ ਤਰ੍ਹਾਂ ਦਾ ਕੋਈ ਆ ਗਿਆ ਨਾ ਕੋਈ ਇਨਫੋਰਮੇਸ਼ਨ ਕਿ ਭਗਵੰਤ ਮਾਨ ਨੇ 1 ਰੁਪਈਆ ਖਾ ਲਿਆ ਯਾਰ, ਸਰਕਾਰ ਦਾ ਸੀ ਉਹ, ਆਪ ਖਾ ਲਿਆ, ਉਹ ਰੁਪਈਆ ਨਹੀਂ ਹੋਊਗਾ, ਉਹ ਸਲਫਾਸ ਦੀ ਗੋਲੀ ਹੋਊ। ਇਹ ਮੈਂ ਪਹਿਲਾਂ ਕਹਿ ਚੁੱਕਿਆ ਗੱਲ। ਪੈਸੇ ਕਮਾਉਣੇ ਹੁੰਦੇ ਤਾਂ ਕਲਾਕਾਰੀ ਵਾਲੇ ਜੀਵਨ ਚੋਂ ਕਮਾ ਲੈਂਦੇ ਬਹੁਤ ਜ਼ਿਆਦਾ। ਅੱਜ ਵੀ ਬੁਲਾਈ ਜਾਂਦੇ ਨੇ ਤਾਂ ਬੰਬੇ ਵਾਲੇ ਮੈਨੂੰ। ਮੈਂ ਕਿਹਾ ਨਹੀਂ ਨਹੀਂ, ਹੁਣ ਤਾਂ ਠਿੱਲ ਪਏ ਬਈ, ਹੁਣ ਨਹੀਂ, ਹੁਣ ਤਾਂ ਲੋਕਾਂ ਦੇ ਹੱਕ 'ਚ ਹੋ ਗਏ, ਲੋਕ ਆਪਣੇ ਹੱਕ 'ਚ ਹੋ ਗਏ, ਹੁਣ ਨਹੀਂ ਮੈਂ ਕਹਿੰਦਾ ਸਾਥ ਛੱਡਿਆ ਜਾਣਾ ਵੀਰੇ, ਹੁਣ ਤਾਂ ਜਿਹੋ ਜਿਹੇ ਹੈਗੇ ਆ ਉਹੋ ਜਿਹੇ ਰਹਾਂਗੇ। ਔਰ ਇਹਦੇ ਨਾਲ ਕੀ ਹੈ ਨਾ, ਦਿਲ ਬਹੁਤ ਵੱਡਾ ਟੁੱਟ ਜੂਗਾ ਜੇ ਕੋਈ ਐਦਾਂ ਦੀ ਖਬਰ ਆ ਗਈ ਨਾ। ਜ਼ਿੰਮੇਵਾਰੀਆਂ ਬਹੁਤ ਵੱਧ ਜਾਂਦੀਆਂ ਨੇ। ਇਮਾਨਦਾਰ ਕਹਾਉਣਾ ਬਹੁਤ ਸੌਖਾ ਹੈ, ਰਹਿਣਾ ਬਹੁਤ ਔਖਾ ਹੈ। ਇਦੋਂ ਪਹਿਲਾਂ ਉਲਟਾ ਕੀਤਾ ਸਰਕਾਰਾਂ ਨੇ, ਮਰਜ਼ੀਆਂ ਨੂੰ ਮਜਬੂਰੀ 'ਚ ਬਦਲਿਆ। ਸਕੂਲ ਇੰਨੇ ਮਾੜੇ ਕਰ ਦੋ ਕਿ ਮਜਬੂਰਨ ਬੱਚੇ ਨੂੰ ਪ੍ਰਾਈਵੇਟ 'ਚ ਪੜਾਉਣਾ ਪੈ ਜੇ। ਸਰਕਾਰੀ ਬੱਸਾਂ ਦੀ ਉਹ ਹਾਲਤ ਕਰ ਦੋ ਕਿ ਮਜਬੂਰਨ ਉਹਨਾਂ ਦੀਆਂ ਆਪਦੀਆਂ ਬੱਸਾਂ 'ਚ ਚੜ੍ਹਨਾ ਪੈ ਜੇ ਪ੍ਰਾਈਵੇਟ 'ਚ। ਸਾਰਾ ਕੁਝ ਮਤਲਬ ਉਲਟਾ ਕਰਤਾ ਜੀ ਕਿ ਗਰੀਬਾਂ ਦੀ ਮਜਬੂਰੀ। ਜਾਣ ਬੁੱਝ ਕੇ ਨਹੀਂ ਪੜਨ ਦਿੰਦੇ ਆਪਣੇ ਜਵਾਕਾਂ ਨੂੰ। ਕਾਰਨ ਪਤਾ ਕੀ ਹੈ? ਕਾਰਨ ਇਹ ਹੈ, ਉਹਨਾਂ ਨੂੰ ਪਤਾ ਹੈ ਕਿ ਜੇ ਗਰੀਬ ਦਾ ਜਵਾਕ ਪੜ ਗਿਆ ਉਹ ਫਸਟ ਆਜੂ, ਉਹ ਤਾਂ ਪੜੂਗਾ ਬਹੁਤ, ਉਹ ਤਾਂ ਫਸਟ ਆਊ, ਉਹ ਨੰਬਰ ਲਊਗਾ, ਫਸਟ ਆਊਗਾ, ਅਫਸਰ ਬਣ ਜੂ, ਅਫਸਰ ਬਣ ਜੂ, ਉਹਨੂੰ ਲੱਖ 2-3 ਲੱਖ ਤਨਖਾਹ ਮਿਲਣ ਲੱਗ ਜੂ ਮਹੀਨੇ ਦੀ। ਜੇ ਇੰਨੀ ਤਨਖਾਹ ਮਿਲਣ ਲੱਗ ਗਈ, ਉਹਦੇ ਘਰ ਦੀ ਗਰੀਬੀ ਚੱਕੀ ਜਾਊ। ਜੇ ਉਹਦੇ ਘਰ ਦੀ ਗਰੀਬੀ ਚੱਕੀ ਗਈ, ਫਿਰ ਲੀਡਰਾਂ ਦੇ ਘਰਾਂ ਮੂਹਰੇ, ਇਹਨਾਂ ਦੇ ਮਹਿਲਾਂ ਮੂਹਰੇ ਤੜਕੇ ਤੜਕੇ ਅਰਜ਼ੀਆਂ ਲੈ ਕੇ ਹੱਥ ਜੋੜ ਕੇ ਲਾਈਨ ਲਾ ਕੇ ਕੌਣ ਆਊਗਾ, ਖੜੂਗਾ ਕੌਣ ਫਿਰ ਇਹਨਾਂ ਕੋਲੇ ਮਿੰਨਤਾਂ ਕਰਨ ਵਾਸਤੇ? ਤਾਂ ਨਹੀਂ ਪੜਨ ਦਿੰਦੇ ਆਪਣੇ ਜਵਾਕਾਂ ਨੂੰ ਇਹ, ਤਾਂ ਪੜਨ ਨਹੀਂ ਦਿੰਦੇ ਇਹ। ਬਸ ਮੈਂ ਉਲਟਾ ਕਹਿਣਾ, ਮੈਂ ਕਹਿਣਾ ਕੋਈ ਸਰਕਾਰ, ਕੋਈ ਨੀਲਾ ਕਾਰਡ, ਪੀਲਾ ਕਾਰਡ, ਕੋਈ ਗਰੀਬੀ ਨਹੀਂ ਚੱਕ ਸਕਦਾ। ਗਰੀਬੀ ਚੱਕ ਸਕਦਾ ਤਾਂ ਤੁਹਾਡਾ ਆਪਣੇ ਬੱਚੇ ਚੱਕ ਸਕਦੇ ਨੇ। ਉਹਨਾਂ ਨੂੰ ਪੜ੍ਹਾ ਦਈਏ, ਉਹ ਅਫਸਰ ਬਣ ਜਾਣ, ਉਹ ਤੁਹਾਡੇ ਘਰਾਂ ਦੀਆਂ ਗਰੀਬੀਆਂ ਚੱਕ ਦੇਣਗੇ। ਤੁਸੀਂ ਮੇਰੇ ਨਾਲ ਸ਼ਰਤ ਲਾ ਲਓ ਇਸ ਮਾਮਲੇ 'ਚ, ਮੈਂ ਤਾਂ ਬਿਲਕੁਲ ਕੌਨਫੀਡੈਂਟ ਹਾਂ। ਇਸੇ ਕਰਕੇ ਅਸੀਂ ਸਕੂਲਾਂ ਦਾ ਕਾਇਆ ਪਲਟ ਕਰ ਰਹੇ ਹਾਂ। ਪਹਿਲੀ ਵਾਰ ਹੋਇਆ 158 ਬੱਚੇ ਜੇਈ ਦਾ ਟੈਸਟ ਪਾਸ ਕਰ ਗਏ ਸਰਕਾਰੀ ਸਕੂਲਾਂ ਦੇ, 158 ਆ ਹੁਣ ਇਸ ਵਾਰ ਦੇ ਰਿਜ਼ਲਟ 'ਚ। ਕੌਣ ਨੇ 158? ਆਮ ਘਰਾਂ ਦੇ ਗਰੀਬਾਂ ਦੇ। ਉਹ ਪੜ੍ਹਨਗੇ, ਉਹਨਾਂ ਨੂੰ ਉਹਨਾਂ ਦੀ ਪੜ੍ਹਾਈ ਅਸੀਂ ਅੱਗੇ ਕੋਚਿੰਗ ਕਰਵਾਵਾਂਗੇ, ਬਹੁਤ ਵੱਡੇ ਵੱਡੇ ਅਫਸਰ ਬਣ ਕੇ ਨਿਕਲਣਗੇ। ਉਹਨਾਂ ਨੂੰ ਦੇਖ ਕੇ ਹੋਰ ਆਉਣਗੇ, ਉਸੇ ਮੁਹੱਲੇ 'ਚੋਂ ਆਉਣਗੇ, ਗੁਆਂਢੀ ਆਉਣਗੇ, ਰਿਸ਼ਤੇਦਾਰ ਆਉਣਗੇ ਵੀ ਕੀ ਕੀ ਪੜ੍ਹਿਆ ਸੀਗਾ ਜੀ ਦੱਸੋ। ਇਸੇ ਤਰ੍ਹਾਂ ਹੀ ਨੌਕਰੀਆਂ ਦੇ ਮਾਮਲੇ 'ਚ 43,000 ਤੋਂ ਵੱਧ ਨੌਕਰੀਆਂ ਦਿੱਤੀਆਂ। ਤੁਹਾਡੇ ਚੋਂ ਵੀ ਹੋਊਗਾ ਕੋਈ ਰਿਸ਼ਤੇਦਾਰ ਕਿਸੇ ਦਾ ਜਾਂ ਦੋਸਤ ਮਿੱਤਰ ਜਿਹਨੂੰ ਨੌਕਰੀ ਮਿਲੀ ਹੈ, ਕੋਈ ਹੈਗਾ? ਹੈਗੇ ਹੈਗੇ, ਕਈ ਹੱਥ ਖੜੇ ਹੋਏ। ਕੋਈ ਪੈਸਾ ਲੱਗਿਆ ਜੀ? 1 ਰੁਪਈਆ ਵੀ ਲੱਗਿਆ ਹੋਵੇ ਕਿ 1 ਰੁਪਈਆ ਦੇਣਾ ਪੈ ਗਿਆ ਐਮਐਲਏ ਨੂੰ ਜਾਂ ਮੰਤਰੀ ਨੂੰ ਸਿਫਾਰਿਸ਼ ਲਾਉਣੀ ਪੈ ਗਈ? ਨਾ। ਪੜੋ, ਮੈਂ ਬੱਚਿਆਂ ਨੂੰ ਕਹਿਣਾ, ਅੱਜ ਤੁਹਾਡੇ ਥਰੂ, ਮੀਡੀਆ ਦੇ ਥਰੂ ਲੱਖਾਂ ਬੰਦੇ ਦੇਖਦੇ ਹੋਣਗੇ, ਕਰੋੜਾਂ ਬੰਦੇ ਦੇਖਦੇ ਹੋਣਗੇ। ਪੜੋ, ਟੈਸਟ ਕਲੀਅਰ ਕਰੋ, ਵੱਧ ਤੋਂ ਵੱਧ ਨੰਬਰ ਲਓ, ਮੈਰਿਟ ਚ ਆ ਗਏ, ਕਿਤੇ ਜਾਣ ਦੀ ਲੋੜ ਨਹੀਂ। ਤੁਹਾਡੇ ਘਰੇ ਚਿੱਠੀ ਆਊਗੀ ਸਰਕਾਰ ਦੀ ਕਿ ਆ ਜਾ ਭਾਈ, ਫਲਾਨੀ ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਆ, ਆ ਜਾ, ਤੇਰੀ ਨੌਕਰੀ ਪੱਕੀ ਹੋ ਗਈ। ਹੁਣ ਯੂਪੀਐਸਸੀ ਦੇ 8 ਸੈਂਟਰ ਖੋਲਣ ਲੱਗੇ ਆ। ਪੜ੍ਹਾਈ ਦਾ ਥੋੜਾ ਜਿਹਾ ਨਾ ਉਹ ਕਰਦੇ ਆ ਚੇਂਜ। ਆਪਾਂ ਪਲੱਸ 2 ਤੱਕ ਹੀ ਪੜ੍ਹਨਾ, ਬਸ ਲੱਗ ਗਏ। ਪਲੱਸ 2 ਤੋਂ ਬਾਅਦ ਕਹਿੰਦੇ ਆਈਲੈਟਸ ਕਰਕੇ ਚਲੋ ਵੀ ਚੱਲੀਏ। 7 ਬੈਂਡ ਆ ਗਏ, 7.5 ਬੈਂਡ ਆਏ, ਚਲੋ ਮੁਲਕ ਛੱਡ ਕੇ ਚੱਲੀਏ, ਚਲੋ ਵੀ ਕੈਨੇਡਾ ਚੱਲੀਏ, ਨਿਊਜ਼ੀਲੈਂਡ, ਆਸਟ੍ਰੇਲੀਆ ਚੱਲੀਏ। ਇਹ ਬਦਲ ਦੇਣਾ ਅਸੀਂ। ਯੂਪੀਐਸਸੀ ਦੇ ਸੈਂਟਰ ਖੋਲ ਰਹੇ ਹਾਂ 8, ਤੁਹਾਡੇ ਵੀ ਇੱਥੇ ਹੋਊਗਾ ਕਿਤੇ, ਚੁਣ ਲਏ, ਕਈ ਸੈਂਟਰ ਚੁਣ ਲਏ। ਸ਼ਾਨਦਾਰ ਬਿਲਡਿੰਗ ਹੋਊਗੀ, ਰਹਿਣ ਦਾ ਪ੍ਰਬੰਧ ਹੋਊਗਾ, ਹੋਸਟਲ ਹੋਊਗਾ, ਉੱਥੇ ਪੜੋ, ਪੜ੍ਹ ਕੇ ਕੋਚਿੰਗ ਲਓ, ਯੂਪੀਐਸਸੀ ਦੀ ਕੋਚਿੰਗ ਲਓ, ਡੀਸੀ ਬਣ ਕੇ ਨਿਕਲੋ, ਐਸਐਸਪੀ ਬਣ ਕੇ ਨਿਕਲੋ, ਵੱਡੇ ਵੱਡੇ ਅਫਸਰ ਬਣ ਕੇ ਨਿਕਲੋ, ਵੱਡੀ ਪੜ੍ਹਾਈ ਕਰੋ। ਸੋ ਮੇਰਾ ਇੱਕੋ ਹੀ ਮਕਸਦ ਹੈ ਕਿ ਮੇਰੇ ਹੱਥੋਂ ਕੋਈ ਇਹੋ ਜਿਹਾ ਫੈਸਲਾ ਨਾ ਹੋਵੇ ਜਿਹੜਾ ਲੋਕ ਵਿਰੋਧੀ ਹੋਵੇ। ਵਿਰੋਧੀ ਪਾਰਟੀਆਂ ਵਾਲਿਆਂ ਨੇ ਤਾਂ ਕੁਝ ਵੀ ਬੋਲ ਦੋ ਨਾ, ਉਹਨਾਂ ਕਹਿਣਾ ਹੀ ਕਹਿਣਾ ਹੈ। ਉਹਨਾਂ ਨੇ ਤਾਂ ਨੁਕਸ ਕੱਢਣੇ ਹੀ ਕੱਢਣੇ ਨੇ, ਉਹਦਾ ਕੰਮ ਹੀ ਇਹ ਹੈ ਉਹਨਾਂ ਦਾ। ਇੱਕ ਬੰਦਾ ਸੀਗਾ, ਬੜੇ ਨੁਕਸ ਕੱਢਦਾ ਸੀ ਉਹ, ਜਿਹੜੀ ਗੱਲ ਦੇਖ ਲਓ ਉਹ 'ਚੋਂ ਨੁਕਸ ਕੱਢ ਦਿੰਦਾ ਸੀ। ਨੈਗੇਟਿਵ ਬੰਦਾ ਸੀ, ਕਦੇ ਖੁਸ਼ ਨਹੀਂ ਹੋਇਆ, ਹਰੇਕ ਚੀਜ਼ 'ਚ ਕਮੀ ਕੱਢ ਦੇਣੀ। ਉਹਦੇ ਦੋਸਤ ਮਿੱਤਰ ਵੀ ਬਹੁਤ ਦੁਖੀ ਸੀ, ਯਾਰ ਹਰੇਕ ਚੀਜ਼ 'ਚ ਕਮੀ ਕੱਢ ਦਿੰਦਾ। ਇੱਕ ਦਿਨ ਕੀ ਹੋਇਆ, ਉਹਦੇ ਦੋਸਤਾਂ ਮਿੱਤਰਾਂ ਨੂੰ ਇੱਕ ਕੁੱਤਾ ਮਿਲ ਗਿਆ ਜਿਹੜਾ ਪਾਣੀ ਦੇ ਉੱਤੇ ਤੁਰ ਸਕਦਾ ਸੀ, ਪਾਣੀ ਦੇ ਉੱਤੇ ਤੁਰ ਸਕਦਾ ਸੀ ਕੁੱਤਾ। ਉਹਨਾਂ ਨੇ ਆਪਸ 'ਚ ਪ੍ਰੋਗਰਾਮ ਬਣਾ ਲਿਆ, ਕਹਿੰਦੇ ਉਹਨੂੰ ਬੁਲਾਈਏ ਇੱਥੇ, ਜਦੋਂ ਉਹਦੇ ਮੂਹਰੇ ਪਾਣੀ ਦੇ ਉੱਤੇ ਤੁਰਿਆ, ਇਹਦੇ ਚੋਂ ਨਹੀਂ ਉਹ ਨੁਕਸ ਕੱਢ ਸਕਦਾ, ਇਹ 'ਚ ਕੀ ਕਮੀ ਕੱਢੂਗਾ ਵੀ, ਇਹ 'ਚ ਤਾਂ ਉਹਨੂੰ ਤਾੜੀਆਂ ਮਾਰਨੀਆਂ ਪੈਣਗੀਆਂ ਵੀ ਕਮਾਲ ਹੈ। ਬੁਲਾ ਲਿਆ ਜੀ ਉਹਨੂੰ, ਟੋਬੇ ਦੇ ਇੱਧਰਲੇ ਪਾਸਿਓਂ, ਛੱਪੜ ਦੇ ਇੱਧਰਲੇ ਪਾਸਿਓਂ ਕੁੱਤਾ ਛੱਡਿਆ, ਕੁੱਤਾ ਤੁਰ ਕੇ ਪਾਣੀ ਦੇ ਉੱਤੇ ਤੁਰ ਕੇ ਛੱਪੜ ਦੇ ਪਰਲੇ ਪਾਸੇ ਨਿਕਲ ਗਿਆ। ਯਾਰ ਦੋਸਤ ਕਹਿੰਦੇ ਵਾਹ ਬਈ ਵਾਹ, ਹੁਣ ਦੱਸ ਬਈ ਕੀ ਕਹਿਣਾ ਚਾਹੇਗਾ? ਕਹਿੰਦਾ ਮੈਂ ਸਮਝ ਗਿਆ, ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ। ਫੇਰ ਕੱਢਤਾ ਨੁਕਸ ਯਾਰ।
ਦੱਸੋ ਕੀ ਕਰੀਏ? ਇਹ ਨੇ ਵਿਰੋਧੀ ਪਾਰਟੀਆਂ ਵਾਲੇ ਆਪਣੇ ਵਾਲੇ, ਕੁਛ ਕਰ ਦੋ ਮਰਜ਼ੀ, ਉਹ 'ਚ ਕੁਛ ਨੁਕਸ ਕੱਢ ਦੇਣਾ ਬਸ। ਐਂ ਕਿਉਂ ਨਹੀਂ ਕੀਤਾ ਫਿਰ? ਆਹ ਤਾਂ ਕਰਤਾ, ਚੱਲ ਠੀਕ ਆ, ਐਂ ਕਿਉਂ ਨਹੀਂ ਕੀਤਾ? ਕਦੇ ਕਿਸੇ ਵਿਰੋਧੀ ਪਾਰਟੀ ਵਾਲੇ ਨੇ ਦੱਸਿਆ ਕਿ 829 ਮੁਹੱਲਾ ਕਲੀਨਿਕ ਬਣ ਗਏ ਜਿੱਥੇ 1.5 ਕਰੋੜ ਬੰਦਾ ਦਵਾਈਆਂ ਲੈ ਕੇ ਠੀਕ ਹੋ ਗਿਆ? ਕਦੇ ਦੱਸਿਆ ਕਿਸੇ ਨੇ? ਨਹੀਂ ਦੱਸਿਆ। ਕਿਸੇ ਨੇ ਦੱਸਿਆ ਕਿ ਆਪਾਂ ਪਾਵਰ ਪਲਾਂਟ, ਥਰਮਲ ਪਲਾਂਟ ਆਮ ਤੌਰ ਤੇ ਸਰਕਾਰਾਂ ਵੇਚਦੀਆਂ ਹੁੰਦੀਆਂ ਨੇ ਪ੍ਰਾਈਵੇਟ ਵਾਲਿਆਂ ਨੂੰ, ਅਸੀਂ ਪ੍ਰਾਈਵੇਟ ਵਾਲਿਆਂ ਤੋਂ ਇੱਕ ਥਰਮਲ ਪਲਾਂਟ ਜਿਹੜਾ ਗੋਇੰਦਵਾਲ ਸਾਹਿਬ ਵਾਲਾ, ਉਹਦਾ ਨਾਮ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਰੱਖਿਆ, ਉਹ ਖਰੀਦ ਲਿਆ। ਕਦੇ ਦੱਸਿਆ ਤੁਹਾਨੂੰ ਕਿਸੇ ਨੇ? ਸਗੋਂ ਉਹਦੀ ਖਰੀਦ ਚ ਕੱਢੀ ਜਾਂਦੇ, ਨਾ ਨਾ ਤਾਂ ਐਵੇਂ ਉਹੀ ਖਰੀਦ ਲਿਆ, ਹੈ ਨਹੀਂ ਕੁਛ ਇਹ ਚ। ਉਹ ਭਾਈ 540 ਮੈਗਾਵਾਟ ਦਾ ਚੱਲਦਾ ਥਰਮਲ ਪਲਾਂਟ ਹੈ, 2 ਕਰੋੜ ਰੁਪਇਆ ਪਰ ਮੈਗਾਵਾਟ ਦੀ ਕੀਮਤ ਤੇ ਖਰੀਦਿਆ। ਸਰਕਾਰੀ ਅਦਾਰੇ ਹੁੰਦੇ ਨੇ, ਐ ਕੋਈ ਸਿੱਧਾ ਨਹੀਂ ਹੁੰਦਾ ਕਿ ਮੱਝ ਵੇਚਤੀ, ਸੰਗਲ ਫੜਾਤਾ ਤੇ ਐ ਥਰਮਲ ਪਲਾਂਟ ਆ ਗਿਆ। ਨੋ ਨੋ ਨੋ, ਇੱਕ ਬਕਾਇਦਾ ਤੌਰ ਤੇ ਏਜੰਸੀ ਹੈ ਸੈਂਟਰ ਸਰਕਾਰ ਦੀ, ਉੱਥੇ ਸੌਦੇ ਹੁੰਦੇ, ਉੱਥੇ ਬਿੱਡ ਹੁੰਦੀ ਹੈ, ਉੱਥੇ ਫਿਰ ਜਾ ਕੇ ਕਿਤੇ ਉਹਦਾ ਜਿਹੜਾ ਸਾਰਾ ਫਾਈਨਲਾਈਜ਼ ਹੁੰਦਾ, ਬੈਂਕਾਂ ਦੀਆਂ ਗਰੰਟੀਆਂ ਹੁੰਦੀਆਂ ਨੇ, ਸਭ ਕੁਝ ਫਿਰ ਕਿਤੇ ਖਰੀਦਿਆ ਜਾਂਦਾ। 540 ਮੈਗਾਵਾਟ ਦਾ 2 ਕਰੋੜ ਪਰ ਮੈਗਾਵਾਟ, 1080 ਕਰੋੜ ਦਾ ਖਰੀਦਿਆ। ਜੇ ਅੱਜ ਬਣਾਉਣਾ ਹੋਵੇ 540 ਮੈਗਾਵਾਟ ਦਾ, ਪਹਿਲੀ ਗੱਲ ਤਾਂ 4 ਸਾਲ ਬਣਨ ਨੂੰ ਲੱਗਣਗੇ। ਨੰਬਰ 2 ਤੇ ਜਦੋਂ ਤੱਕ ਬਣੂਗਾ ਤਾਂ ਉਹਦੀ ਕੀਮਤ ਹੋਊਗੀ 8 ਕਰੋੜ 35 ਲੱਖ ਰੁਪਈਆ ਪਰ ਮੈਗਾਵਾਟ, ਯਾਨੀ ਕਿ ਜੇ 540 ਵਾਲਾ ਖਰੀਦਣਾ 5000 ਕਰੋੜ ਦਾ ਸੌਦਾ ਆਪਾਂ ਨੇ 1000 ਕਰੋੜ ਚ, 1100 ਕਰੋੜ ਚ ਲੈ ਲਿਆ। ਹੋਰ ਇਹ ਤੋਂ ਬਾਅਦ ਕੀ ਸਸਤਾ ਸੌਦਾ ਹੋ ਸਕਦਾ? ਹੁਣ ਤਾਂ ਜਿਹੋ ਜਿਹੇ ਹੈਗੇ ਆ ਜੀ ਰਹਾਂਗੇ। ਔਰ ਇਹਦੇ ਨਾਲ ਕੀ ਹੈ ਨਾ, ਦਿਲ ਬਹੁਤ ਵੱਡਾ ਟੁੱਟ ਜੂਗਾ ਜੇ ਕੋਈ ਐਦਾਂ ਦੀ ਖਬਰ ਆ ਗਈ ਨਾ। ਜ਼ਿੰਮੇਵਾਰੀਆਂ ਬਹੁਤ ਵੱਧ ਜਾਂਦੀਆਂ ਨੇ। ਇਮਾਨਦਾਰ ਕਹਾਉਣਾ ਬਹੁਤ ਸੌਖਾ ਹੈ, ਰਹਿਣਾ ਬਹੁਤ ਔਖਾ ਹੈ। ਸਾਡੇ ਤਾਂ ਇਹ ਕਿਹਾ ਜਾਂਦਾ ਹੈ ਸਾਡੇ ਆਪਣੇ ਕਲਚਰ 'ਚ ਕਿ ਇਮਾਨਦਾਰ ਉਹੀ ਹੈ ਜਿਹਨੂੰ ਮੌਕਾ ਨਹੀਂ ਮਿਲਦਾ। ਇਮਾਨਦਾਰ ਉਹੀ ਹੈ ਜਿਹਨੂੰ ਮੌਕਾ ਨਹੀਂ ਮਿਲਿਆ। ਜੇ ਮੌਕਾ ਮਿਲਣ ਤੋਂ ਬਾਅਦ ਵੀ ਇਮਾਨਦਾਰ ਹੈ, ਫੇਰ ਸੱਚੀ ਇਮਾਨਦਾਰ ਹੈ। ਜਿਹੜਾ ਕਹਿੰਦਾ ਮੈਂ ਇਮਾਨਦਾਰ ਆ, ਉਹਨੂੰ ਫੇਰ ਆਪਾਂ ਕਿਹੜੇ ਕਿਹੜੇ ਅਹੁਦੇ ਤੇ ਰਿਹਾ, ਨਹੀਂ ਆਪਣਾ ਅਹੁਦਾ ਕੋਈ ਨਹੀਂ ਮਿਲਿਆ ਜੀ, ਫਿਰ ਇਮਾਨਦਾਰੀ ਹੈ ਜਦੋਂ ਮੌਕਾ ਹੀ ਨਹੀਂ ਮਿਲਿਆ। ਤੇ ਜੇ ਮੌਕਾ ਮਿਲਣ ਤੋਂ ਬਾਅਦ ਵੀ ਇਮਾਨਦਾਰ ਹੈ, ਫਿਰ ਸੱਚੀ ਇਮਾਨਦਾਰ ਹੈ। ਸੋ ਇਹ ਦਿਲ ਟੁੱਟ ਜਾਂਦਾ, ਲੋਕਾਂ ਦੀਆਂ ਬਹੁਤ ਉਮੀਦਾਂ ਜੁੜੀਆਂ ਹੁੰਦੀਆਂ ਨੇ ਵੀ ਇੱਥੋਂ ਤੱਕ ਘੱਟੋ ਘੱਟ ਮੈਂ ਅੱਖਾਂ ਮੀਚ ਕੇ ਵਿਸ਼ਵਾਸ ਕਰ ਸਕਦਾ ਯਾਰ, ਇੱਧਰੋਂ ਤਾਂ ਇਸ ਪਾਸੇ ਤਾਂ ਯਾਰ ਮੈਨੂੰ ਕਦੇ ਵੀ ਖਬਰ ਇੱਦਾਂ ਦੀ ਆਉਂਦੀ ਨਹੀਂ। ਇੱਕ ਸਾਧੂ ਸੀ, ਉਹਦੇ ਕੋਲੇ ਬਹੁਤ ਰੇਅਰੈਸਟ ਆਫ ਰੇਅਰ ਨਸਲ ਦਾ ਘੋੜਾ ਸੀ, ਚਿੱਟੇ ਰੰਗ ਦਾ। ਉਹ ਨਸਲ ਹੀ ਗਾਇਬ ਹੋ ਗਈ ਸੀ, ਇੱਕੋ ਹੀ ਘੋੜਾ ਸੀ ਉਹਦੇ ਕੋਲੇ। ਡਾਕੂਆਂ ਨੂੰ ਪਤਾ ਲੱਗ ਗਿਆ ਵੀ ਫਲਾਣੇ ਡੇਰੇ ਦੇ ਸਾਧ ਕੋਲੇ ਘੋੜਾ ਹੈ। ਉਹ ਡਾਕੂਆਂ ਸਰਦਾਰ ਕਹਿੰਦਾ ਖੂਨ ਖਰਾਬਾ ਕਾਹਨੂੰ ਕਰਨਾ, ਸਾਧੂ ਬੰਦਾ ਹੈ। ਇੱਕ ਡਾਕੂ ਭੇਜਤਾ, ਕਹਿੰਦਾ ਉਹਨੂੰ ਪੁੱਛ ਲੈ ਕਿੰਨੇ ਪੈਸਿਆਂ ਦਾ ਵੇਚਦਾ, ਘੋੜਾ ਲੈ ਲਓ, ਲੈਣਾ ਹੀ ਲੈਣਾ ਘੋੜਾ ਕਹਿੰਦੇ ਆਪਾਂ। ਉਹ ਜਾ ਕੇ ਕਹਿੰਦਾ ਬਾਬਾ ਜੀ ਉਹ ਜਿਹੜਾ ਘੋੜਾ ਹੈ ਕਿੰਨੇ ਦਾ ਵੇਚਣਾ? ਕਹਿੰਦਾ ਮੈਂ ਵੇਚਣਾ ਹੀ ਨਹੀਂ।
ਕਹਿੰਦਾ ਬਾਬਾ ਜੀ 20 ਲੱਖ। ਕਹਿੰਦਾ ਜਦੋਂ ਮੈਂ ਵੇਚਣਾ ਹੀ ਨਹੀਂ, ਤੂੰ 20 ਲੱਖ ਕਿਉਂ ਕਹੀ ਜਾਂਦਾ? 50 ਕਰ ਦਈਏ, 50 ਲੱਖ। ਉਹ ਕਹਿੰਦਾ ਭਾਈ ਸਾਹਿਬ ਮੈਂ ਵੇਚਣਾ ਹੀ ਨਹੀਂ ਯਾਰ, ਮੈਂ ਆਪ ਪਾਲਿਆ, ਬਛੇਰਾ ਸੀ ਛੋਟਾ ਜਿਹਾ ਇਹ। ਕਹਿੰਦਾ ਕਰੋੜ। ਕਹਿੰਦਾ ਨਾ ਮੈਂ ਵੇਚਣਾ ਹੀ ਨਹੀਂ। ਕਹਿੰਦਾ ਡਾਕੂ ਬਘੇਲ ਸਿੰਘ ਵੱਲੋਂ ਆਏ ਆ ਜੀ, 1.5 ਕਰੋੜ ਚ ਸੌਦਾ ਨਿਬੇੜੀਏ। ਉਹ ਕਹਿੰਦਾ ਮੈਂ ਵੇਚਣਾ ਹੀ ਨਹੀਂ। ਚੱਲ ਐਂ ਕਰਦਾ ਬਾਬਾ, ਆਖਰੀ ਡਾਕੂ ਬਘੇਲ ਸਿੰਘ ਨੂੰ ਮੈਂ ਵੀ ਜਾ ਕੇ ਜਵਾਬ ਦੇਣਾ, ਸਾਡਾ ਸਰਦਾਰ ਆ ਉਹ, 2 ਕਰੋੜ ਚੱਲ ਨਿਬੇੜੋ। ਉਹ ਕਹਿੰਦਾ ਵੀ ਮੈਂ ਵੇਚਣਾ ਹੀ ਨਹੀਂ ਯਾਰ, ਤੂੰ ਗੱਲਾਂ ਕਿਹੜੀਆਂ ਕਰੀ ਜਾਂਦਾ। ਚਲੋ ਜੀ, ਮੁੜ ਗਿਆ ਡਾਕੂ, ਉਹਨੇ ਜਾ ਕੇ ਦੱਸਤਾ ਆਪਦੇ ਸਰਦਾਰ ਨੂੰ, ਕਹਿੰਦੇ ਉਹ ਨਹੀਂ ਵੇਚਦਾ, ਮੈਂ 2 ਕਰੋੜ ਵੀ ਕਹਿੰਦਾ ਸੀ, ਕਹਿੰਦਾ ਮੈਂ ਨਹੀਂ ਵੇਚ। ਚਲ ਕਹਿੰਦਾ ਕੋਈ ਠੀਕ ਹੈ ਯਾਰ, ਕੋਈ ਗੱਲ ਨਹੀਂ। ਕਿਤੇ 5-7 ਦਿਨਾਂ ਬਾਅਦ ਨਾ ਉਹ ਸਾਧੂ ਬਾਬੇ ਨੂੰ ਸ਼ਹਿਰ ਜਾਣਾ ਪਿਆ। ਉਹ ਘੋੜੇ ਤੇ ਸਵਾਰ ਹੋ ਕੇ ਜਾ ਰਿਹਾ ਸ਼ਹਿਰ। ਰਸਤੇ 'ਚ ਇੱਕ ਬੁੱਢਾ ਕੁੱਬਾ, ਅੱਖਾਂ ਤੋਂ ਅੰਨਾ, ਬਿਮਾਰ, ਸੋਟੀ ਫੜ ਕੇ ਤੁਰਦਾ, ਬਹੁਤ ਹੌਲੀ ਹੌਲੀ ਤੁਰਦਾ ਜਾਵੇ ਇੱਕ ਬਜ਼ੁਰਗ। ਉਹ ਕਹਿੰਦਾ ਵੀ ਮੈਂ ਅੱਖਾਂ ਤੋਂ ਤਾਂ ਅੰਨਾ, ਪਰ ਮੈਨੂੰ ਸੁਣਦਾ ਹੈ, ਮੈਨੂੰ ਘੋੜੇ ਦੇ ਪੌੜਾਂ ਦੀ ਆਵਾਜ਼ ਸੁਣਾਈ ਦਿੱਤੀ ਹੈ, ਕੋਈ ਘੋੜ ਸਵਾਰ ਸ਼ਹਿਰ ਵੱਲ ਨੂੰ ਜਾ ਰਿਹਾ ਹੈ। ਮੈਂ ਬੇਨਤੀ ਕਰਦਾ ਜੇ ਕਿਤੇ ਮੈਨੂੰ ਬਿਠਾ ਕੇ ਲੈ ਜੇ ਤਾਂ ਮੈਂ ਬਚ ਸਕਦਾ, ਪਰ ਮੈਨੂੰ ਲੱਗਦਾ ਨਹੀਂ ਜੇ ਮੈਂ ਤੁਰ ਕੇ ਜਾਊਂਗਾ ਸ਼ਹਿਰ ਤਾਂ ਮੈਂ ਪਹੁੰਚ ਜਾਊਂਗਾ ਸ਼ਹਿਰ, ਮੈਂ ਰਾਹ 'ਚ ਮਰ ਜਾਊਂਗਾ, ਬਹੁਤ ਬਿਮਾਰ ਆ ਮੈਂ। ਉਹ ਸਾਧੂ ਕਹਿੰਦਾ ਲੈ ਕੋਈ ਗੱਲ ਹੀ ਨਹੀਂ ਬਾਬਾ ਜੀ। ਉੱਤਰ ਗਿਆ ਘੋੜੇ ਤੋਂ। ਸਾਧੂ ਨੂੰ ਕਹਿੰਦਾ ਪਹਿਲਾਂ ਤੂੰ ਬਹਿ ਜਾ, ਫਿਰ ਮੈਂ ਤੇਰੇ ਪਿੱਛੇ ਮੈਂ ਬਹਿ ਜਾ। ਸਾਧੂ ਨੂੰ ਬਿਠਾਇਆ। ਜਦੋਂ ਹਜੇ ਤਾਂ ਬਾਬਾ, ਉਹ ਜਿਹੜਾ ਬਾਬਾ ਸੀ ਬਜ਼ੁਰਗ, ਉਹਨੂੰ ਬਿਠਾਇਆ। ਸਾਧੂ ਹਜੇ ਚੜ੍ਹਨ ਨਹੀਂ ਲੱਗਿਆ ਸੀ, ਉਹਨੇ ਮਾਰੀ ਅੱਡੀ ਘੋੜੇ ਦੇ, ਘੋੜਾ 100 ਦੀ ਸਪੀਡ ਤੇ ਅੱਗੇ, ਉਹ ਅੱਗੇ ਲਿਜਾ ਕੇ ਘੋੜੇ ਦਾ ਮੂੰਹ ਇੱਧਰ ਨੂੰ ਕਰਕੇ ਕਹਿੰਦਾ ਗੱਲ ਸੁਣੋ ਓਏ ਬਾਬਾ, 2 ਕਰੋੜ ਦਿੰਦੇ ਸੀ ਤੈਨੂੰ, ਨਹੀਂ ਲਿਆ ਨਾ ਤੈਂ? ਕੋਈ ਬਿਮਾਰ ਬਮੂਰ ਨਹੀਂ, ਕੋਈ ਅੰਨਾ ਉੰਨਾ ਨਹੀਂ ਮੈਂ, ਕੋਈ ਬੁੜਾ ਬੜਾ ਨਹੀਂ। ਐ ਮਾਰੀ ਇੱਥੋਂ ਨਕਲੀ ਦਾੜ੍ਹੀ ਜਿਹੜੀ ਲਾਈ ਹੋਈ ਸੀ ਉਸੇ ਡਾਕੂ ਦੇ ਬੰਦੇ ਆ ਬਘੇਲ ਸਿੰਘ ਦੇ। ਹੁਣ ਤੈਨੂੰ ਨਾ ਪੈਸੇ ਮਿਲਣੇ ਨੇ, ਨਾ ਤੈਨੂੰ ਘੋੜਾ ਮਿਲਣਾ। ਹੁਣ ਉਹ ਖੜ ਗਿਆ, ਕਹਿੰਦਾ ਜੀ ਤਾਂ ਠੀਕ ਹੈ, ਹੁਣ ਤਾਂ ਦੇਖੋ ਘੋੜਾ ਤਾਂ ਉਸੇ ਦਾ ਹੀ ਹੁੰਦਾ ਭਾਈ ਜਿਹਦੇ ਹੱਥ 'ਚ ਉਹਦੀਆਂ ਵਾਗਾਂ ਨੇ। ਘੋੜਾ ਤਾਂ ਗਿਆ, ਘੋੜਾ ਤਾਂ ਨਹੀਂ ਹੁਣ ਮੈਨੂੰ ਵਾਪਸ ਮਿਲ ਸਕਦਾ। ਪਰ ਇੱਕ ਗੱਲ ਮੈਂ ਬੇਨਤੀ ਕਰਨੀ ਚਾਹੁੰਦਾ, ਜੇ ਮੇਰੀ ਮੰਨ ਲਓ ਥੋੜ੍ਹੀ ਜਿਹੀ। ਕਹਿੰਦਾ ਦੱਸ। ਕਹਿੰਦਾ ਤੁਸੀਂ ਇਹ ਕਹਾਣੀ ਦੱਸਿਓ ਨਾ ਕਿਸੇ ਨੂੰ, ਲੋਕਾਂ ਨੂੰ ਦੱਸਿਓ ਨਾ ਯਾਰ ਵੀ ਤੁਸੀਂ ਮੈਥੋਂ ਕਿਵੇਂ ਘੋੜਾ ਖੋਹਿਆ। ਉਹ ਹੱਸ ਪਿਆ, ਕਹਿੰਦਾ ਇਹਦੇ ਨਾਲ ਕੀ ਫਰਕ ਪੈਂਦਾ? ਸਾਧੂ ਕਹਿੰਦਾ ਬਹੁਤ ਫਰਕ ਪੈਂਦਾ। ਇਹ ਕੀ ਫਰਕ ਪੈਂਦਾ? ਕਹਿੰਦਾ ਜੇ ਤੁਸੀਂ ਦੱਸਤਾ ਨਾ, ਫਿਰ ਫਿਊਚਰ 'ਚ, ਭਵਿੱਖ 'ਚ ਲੋਕ, ਆਉਣ ਵਾਲੇ ਦਿਨਾਂ 'ਚ ਲੋਕ ਸੱਚੀ ਮੁੱਚੀ ਦੇ ਬਿਮਾਰਾਂ ਤੇ, ਸੱਚੀ ਮੁੱਚੀ ਦੇ ਬੁੱਢਿਆਂ ਤੇ, ਸੱਚੀ ਮੁੱਚੀ ਦੇ ਅੰਨਿਆਂ ਤੇ, ਸੱਚੀ ਮੁੱਚੀ ਦੇ ਬਜ਼ੁਰਗਾਂ ਤੇ ਯਕੀਨ ਕਰਨੋਂ ਹਟ ਜਾਣਗੇ ਯਾਰ, ਵੀ ਯਾਰ ਫਲਾਨੇ ਬਾਬੇ ਦੇ ਘੋੜੇ ਵਾਂਗੂ ਕਿਤੇ ਡਾਕੂ ਹੀ ਨਾ ਹੋਵੇ ਕਿਤੇ। ਕਹਿੰਦਾ ਲੋਕ ਹੈਲਪ ਕਰਨੋਂ ਹਟ ਜਾਣਗੇ ਗਰੀਬਾਂ ਦੀ। ਸੋ ਜਿੱਦੇ ਕੋਈ ਇਹੋ ਜਿਹੀ ਖਬਰ ਆ ਗਈ ਨਾ ਮੇਰੇ ਬਾਰੇ ਕਿ ਭਗਵੰਤ ਮਾਨ ਨੇ ਆਹ ਕਰਤਾ, ਕੋਈ ਗਲਤ ਕੰਮ ਕਰਤਾ, ਪੈਸਾ ਜਾਂ ਕੋਈ ਕਰਪਸ਼ਨ ਦਾ ਕੋਈ ਆ ਗਿਆ, ਉਹ ਦਿਲ ਟੁੱਟ ਜੂਗਾ ਫਿਰ ਲੋਕਾਂ ਦਾ ਵੀ ਯਾਰ ਇੱਥੋਂ ਤਾਂ ਨਹੀਂ ਉਮੀਦ ਸੀ ਘੱਟੋ ਘੱਟ। ਸੋ ਮੈਂ ਬਹੁਤ ਬੋਝ ਬੋਝ ਕੇ ਕਦਮ ਧਰਦਾ, ਬਹੁਤ ਦਾਮਨ ਸਾਫ਼ ਰੱਖਣ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ। ਚਿੱਕੜ ਤਾਂ ਜਦੋਂ ਮਰਜ਼ੀ ਲਿਬੜ ਲਓ, ਚਿੱਕੜ ਦਾ ਕੀ ਹੈ।